ਇੱਕ ਅਸੀਂ ਇਨਫੋਰਮੇਸ਼ਨ ਦੇਣਾ ਚਾਹੁੰਦੇ ਹਾਂ। ਦੇਖੋ, ਅਸੀਂ ਖੜੇ ਹਾਂ, ਪ੍ਰਦੀਪ ਚੌਧਰੀ ਜੀ ਵੀ ਖੜੇ ਹੈ ਤੇ ਗੁਰਪ੍ਰੀਤ ਜੀ ਵੀ ਖੜੇ ਹੈ ਤੇ ਮੈਂ ਖੜਿਆ। ਆਹ ਦੇਖੋ, ਅਸੀਂ ਖੜੇ ਹਾਂ, ਇਹ ਤੁਸੀਂ ਦੇਖਦੇ ਹੋ, ਇਹ ਸਾਹਮਣੇ ਜਿਹੜਾ ਹੈਗਾ ਹਰਿਆਣਾ ਹੈ, ਅੰਬਾਲਾ ਸ਼ਹਿਰ, ਤੇ ਇਹ ਹੈਗਾ ਪੰਜਾਬ। ਤੇ ਗੁਰਪ੍ਰੀਤ ਵੀ ਸਾਡੇ ਨਾਲ ਹੈ, ਪ੍ਰਦੀਪ ਚੌਧਰੀ ਜੀ ਵੀ ਸਾਡੇ ਨਾਲ ਨਜ਼ਰ ਆ ਰਹੇ, ਜੂਸ ਪੀ ਰਹੇ ਹੈ ਇਸ ਟਾਈਮ, ਤੁਸੀਂ ਦੇਖ ਸਕਦੇ ਹੋ। ਅਸੀਂ ਕਿਹਾ ਵੀ ਲੋਕਾਂ ਨੂੰ ਸਹੂਲਤ ਮਿਲੇ ਤੇ ਅਸੀਂ ਤੁਹਾਨੂੰ ਦਿਖਾਈਏ ਕਿ ਕਿਹੜਾ ਰਸਤਾ ਲੋਕਾਂ ਵਾਸਤੇ ਸਹੀ ਰਹੇਗਾ ਪੰਜਾਬ ਵੱਲ ਜਾਣ ਵਾਸਤੇ ਜਾਂ ਫਿਰ ਦਿੱਲੀ ਜਾਣ ਵਾਸਤੇ। ਦੇਖੋ ਕਿ ਕਿੰਨੀ ਗੱਡੀਆਂ ਜਿਹੜੀ ਹੈ ਇਹ ਪੰਜਾਬ ਤੋਂ ਇਸ ਰਸਤੇ ਦੇ ਨੂੰ ਇਸਤੇਮਾਲ ਕਰਕੇ ਦਿੱਲੀ ਵੱਲ ਜਿਹੜਾ ਜਾ ਰਹੀਆਂ। ਦੇਖੋ, ਕਿਸੇ ਨੇ ਹਿਸਾਰ ਜਾਣਾ ਹੈ, ਕਿਸੇ ਨੇ ਜਾਣਾ। ਇਹ ਸਿਲਵਰ ਔਕ ਜਿਹੜਾ ਇਹ ਰਿਸੋਰਟ ਹੈ, ਪੰਜਾਬ ਦੇ ਏਰੀਆ ਦੇ ਵਿੱਚ ਬਣਿਆ ਹੋਇਆ ਹੈ ਤੇ ਸਾਹਮਣੇ ਜਿਹੜਾ ਹੈ ਉਹ ਹਰਿਆਣਾ ਦਾ ਏਰੀਆ, ਅੰਬਾਲਾ ਸ਼ਹਿਰ। ਸੋ ਚਲਦੇ ਹਾਂ ਆਪਾਂ, ਸ਼ੁਰੂ ਕਰਦੇ ਹਾਂ ਹੌਲੀ ਹੌਲੀ ਜਿਹੜੀ ਹੈ ਟ੍ਰੈਫਿਕ। ਇਸੀ ਰਸਤੇ ਨੂੰ ਸਾਰਿਆਂ ਨੇ ਇਸਤੇਮਾਲ ਕਰਨਾ ਹੈ।
ਇਸਤੇਮਾਲ ਕਰਨਾ।
ਗੁਰਪ੍ਰੀਤ ਜੀ,
ਥੋੜਾ ਜਿਹਾ ਟੋਟਾ ਇਹਨੂੰ ਠੀਕ ਕਰਾ ਦੇਣਾ ਚਾਹੀਦਾ ਸੀਗਾ ਇਹ।
ਘੱਗਰ ਦੇ ਇਹ ਸਭ ਤੋਂ ਵੱਡੀ ਪ੍ਰੋਬਲਮ ਹੈ ਇਸ ਇਲਾਕੇ ਦੀ। ਘੱਗਰ ਦੇ ਨੇੜੇ ਜਿੰਨੇ ਵੀ ਹੈਗੇ ਨੇ, ਉਹਨਾਂ 'ਚ ਜਿਹੜੀ ਹੈ।
ਦੇਖੋ ਕਿੰਨਾ ਜਾਮ ਕਈ ਵਾਰੀ ਉਰੇ ਲੱਗ ਜਾਂਦਾ ਹੈ। ਜਿਹੜਾ ਬੰਦਾ, ਪ੍ਰਦੀਪ ਜੀ, ਜਿਹੜਾ ਬੰਦਾ ਪਹਿਲਾਂ ਦਿੱਲੀ ਤੋਂ ਪਰੇਸ਼ਾਨ ਹੋ ਰਿਹਾ ਸਫ਼ਰ ਦੇ ਵਿੱਚ, ਉਹਨੂੰ ਇਹੋ ਜਿਹਾ ਰਸਤਾ ਮਿਲ ਜਾਵੇ, ਕਿੰਨਾ ਪਰੇਸ਼ਾਨ ਹੋਏਗਾ। ਇਹ ਹਜੇ ਦੋ ਤਿੰਨ ਜਗ੍ਹਾ ਆਣਗੀਆਂ ਇਸ ਰਸਤੇ ਤੇ, ਲੇਕਿਨ ਕੋਈ ਚਾਰਾ ਵੀ ਨਹੀਂ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸੰਦੀਪ ਚੌਧਰੀ, ਤੁਸੀਂ ਦੇਖ ਰਹੇ ਹੋ। ਇੱਕ ਅਸੀਂ ਇਨਫੋਰਮੇਸ਼ਨ ਦੇਣਾ ਚਾਹੁੰਦੇ ਹਾਂ। ਦੇਖੋ, ਅਸੀਂ ਖੜੇ ਹਾਂ, ਪ੍ਰਦੀਪ ਚੌਧਰੀ ਜੀ ਵੀ ਖੜੇ ਹੈ ਤੇ ਗੁਰਪ੍ਰੀਤ ਜੀ ਵੀ ਖੜੇ ਹੈ ਤੇ ਮੈਂ ਖੜਿਆ। ਆਹ ਦੇਖੋ, ਅਸੀਂ ਖੜੇ ਹਾਂ, ਇਹ ਤੁਸੀਂ ਦੇਖਦੇ ਹੋ, ਇਹ ਸਾਹਮਣੇ ਜਿਹੜਾ ਹੈਗਾ ਹਰਿਆਣਾ ਹੈ, ਅੰਬਾਲਾ ਸ਼ਹਿਰ, ਤੇ ਇਹ ਹੈਗਾ ਪੰਜਾਬ, ਤੇ ਇਹ ਹੈਗੀ ਹਿਸਾਰ ਰੋਡ ਤੇ ਇਹ ਜਿਹੜਾ ਇਹ ਰਸਤਾ ਜਾ ਰਿਹਾ ਹੈ, ਇਹ ਜਾ ਰਿਹਾ ਸ਼ੰਭੂ ਬਾਰਡਰ ਵੱਲ ਤੇ ਇਹ ਪੇਵਾ ਹਿਸਾਰ ਉੱਥੋਂ ਜਾ ਰਿਹਾ। ਤੇ ਅਸੀਂ ਅੱਜ ਤੁਹਾਨੂੰ ਦਿਖਾ ਰਹੇ ਜਿਹੜੇ ਬੰਦੇ ਦਿੱਲੀ ਤੋਂ ਪੰਜਾਬ ਦੇ ਵਿੱਚ ਜਾਣਾ ਚਾਹੁੰਦੇ ਆ, ਉਹ ਸ਼ੰਭੂ ਬਾਰਡਰ ਜਿਹੜਾ ਹੈ ਕਿਸਾਨਾਂ ਦਾ ਧਰਨਾ ਲੱਗਿਆ ਹੋਇਆ ਹੈ। ਕਿਸਾਨ ਭਰਾ ਜਿਹੜੇ ਆਪਣੀ ਮੰਗਾਂ ਨੂੰ ਲੈ ਕੇ ਉੱਥੇ ਬੈਠੇ, ਇਸ ਕਰਕੇ ਜਿਹੜਾ ਹੈ ਆਮ ਜਨਤਾ ਨੂੰ ਜਿਹੜੀ ਹੈ ਥੋੜੀ ਬਹੁਤ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਤੇ ਇਹ ਰਸਤਾ ਜਿਹੜਾ ਹੈਗਾ ਅੰਬਾਲੇ ਸ਼ਹਿਰ ਤੋਂ ਆ ਰਿਹਾ, ਤੁਸੀਂ ਦੇਖ ਸਕਦੇ ਹੋ। ਤੇ ਇਹ ਰਸਤਾ ਜਿਹੜਾ ਹੈ ਪੰਜਾਬ ਜਾ ਰਿਹਾ। ਤੇ ਜਿਹਨੇ ਪੰਜਾਬ ਜਾਣਾ ਹੈ ਦਿੱਲੀ ਤੋਂ ਆ ਕੇ ਜਾਂ ਫਿਰ ਪੰਜਾਬ ਤੋਂ ਏਅਰਪੋਰਟ ਵੱਲ ਗੱਡੀਆਂ ਜਾ ਰਹੀਆਂ, ਉਹ ਇਸ ਰਸਤੇ ਤੋਂ ਜਿਹੜਾ ਹੈ ਹੋ ਕੇ ਅੰਬਾਲਾ ਸ਼ਹਿਰ, ਅੰਬਾਲੇ ਸ਼ਹਿਰ ਤੋਂ ਸ਼ਹਿਰ ਦੇ ਵਿੱਚੋਂ ਹੁੰਦੇ ਹੋਏ ਉਹ ਦਿੱਲੀ ਵੱਲ ਜਾ ਸਕਦੀ ਹੈ। ਤੇ ਜਿਹਨਾਂ ਨੇ ਦਿੱਲੀ ਤੋਂ ਪੰਜਾਬ ਅੰਮ੍ਰਿਤਸਰ ਸਾਹਿਬ ਵੱਲ ਜਾਣਾ, ਜਲੰਧਰ ਸਾਹਿਬ, ਜਲੰਧਰ ਵੱਲ ਜਾਣਾ, ਤੇ ਉਹ ਇਸ ਰਸਤੇ ਤੋਂ ਜਿਹੜਾ ਹੈ ਉਹ ਜਾ ਸਕਦੀ ਹੈ। ਸੋ ਅਸੀਂ ਲਗਾਤਾਰ ਤੁਹਾਨੂੰ ਪੂਰੀ ਇਨਫੋਰਮੇਸ਼ਨ ਦਵਾਂਗੇ ਤੇ ਤੁਸੀਂ ਬਣੇ ਰਹੋ ਸਾਡੇ ਨਾਲ। ਤੇ ਗੁਰਪ੍ਰੀਤ ਵੀ ਸਾਡੇ ਨਾਲ ਹੈ, ਪ੍ਰਦੀਪ ਚੌਧਰੀ ਜੀ ਵੀ ਸਾਡੇ ਨਾਲ ਨਜ਼ਰ ਆ ਰਹੇ, ਜੂਸ ਪੀ ਰਹੇ ਹੈ ਇਸ ਟਾਈਮ, ਤੁਸੀਂ ਦੇਖ ਸਕਦੇ ਹੋ। ਅਸੀਂ ਕਿਹਾ ਵੀ ਲੋਕਾਂ ਨੂੰ ਸਹੂਲਤ ਮਿਲੇ ਤੇ ਅਸੀਂ ਤੁਹਾਨੂੰ ਦਿਖਾਈਏ ਕਿ ਕਿਹੜਾ ਰਸਤਾ ਲੋਕਾਂ ਵਾਸਤੇ ਸਹੀ ਰਹੇਗਾ ਪੰਜਾਬ ਵੱਲ ਜਾਣ ਵਾਸਤੇ ਜਾਂ ਫਿਰ ਦਿੱਲੀ ਜਾਣ ਵਾਸਤੇ। ਸੋ ਬਿਨਾਂ ਦੇਰੀ ਕਰੇ ਵੀਡੀਓ ਨੂੰ ਸ਼ੁਰੂ ਕਰਦੇ ਤੇ ਤੁਹਾਨੂੰ ਦਿਖਾਉਂਦੇ ਆ।
ਇਹ ਦੇਖੋ, ਲੋਕੀ ਬਹੁਤ ਪਰੇਸ਼ਾਨ ਹੁੰਦੇ ਆ ਰਸਤੇ ਵਾਸਤੇ।
ਲੋਕ ਬਹੁਤ ਪਰੇਸ਼ਾਨ ਹੁੰਦੇ ਆ, ਤੁਸੀਂ ਦੇਖੋ ਇਹ ਪੁੱਛ ਰਹੇ ਆ ਲੋਕ ਤੇ ਇਹ ਸਕੂਲਾਂ ਦੀਆਂ ਬੱਸਾਂ ਜਾ ਰਹੀਆਂ, ਤੁਸੀਂ ਦੇਖ ਸਕਦੇ ਹੋ ਲੋਕ ਬੜੇ ਪਰੇਸ਼ਾਨ ਹੁੰਦੇ ਆ ਕਿ ਅਸੀਂ ਕਿਸ ਤਰ੍ਹਾਂ ਜਿਹੜਾ ਹੈ ਪੰਜਾਬ ਵੱਲ ਜਾਂ ਦਿੱਲੀ ਵੱਲ ਜਿਹੜਾ ਹੈ ਜਾ ਸਕਦੇ ਆ।
ਸਕੂਲਾਂ ਦੀਆਂ ਬੱਸਾਂ।
ਇਹ ਗੱਡੀਆਂ ਜਿਹੜੀਆਂ ਪੰਜਾਬ ਤੋਂ ਜਿਹੜੀਆਂ ਆ ਰਹੀਆਂ ਤੇ ਇਹ ਦਿੱਲੀ ਵੱਲ ਜਾ ਰਹੀਆਂ, ਇਹ ਹਿਸਾਰ ਤੋਂ ਰੋਡ ਆ ਰਹੀ ਹੈ, ਕ੍ਰਾਸ ਕਰਨੀ ਪੈਂਦੀ ਹੈ, ਸਾਹਮਣੇ ਅੰਬਾਲਾ ਸ਼ਹਿਰ ਹੈ। ਸੋ ਆਪਾਂ ਇਸ ਵਲੌਗ ਕਹਿ ਸਕਦੇ ਹਾਂ ਇਹਨੂੰ ਸ਼ੁਰੂ ਕਰਦੇ, ਤੁਹਾਨੂੰ ਰਸਤਾ ਦਿਖਾਉਂਦੇ ਹਾਂ, ਤੁਸੀਂ ਸਾਡੇ ਪਿੱਛੇ ਪਿੱਛੇ ਆਓ ਤੇ ਪੰਜਾਬ ਵੱਲ ਅਸੀਂ ਜਾ ਰਹੇ ਹਾਂ ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਸਿੱਧਾ ਸ਼ੰਭੂ। ਸ਼ੰਭੂ ਤੋਂ ਤੁਸੀਂ ਪੰਜਾਬ ਦੇ ਅੰਦਰ ਐਂਟਰ ਕਰਕੇ ਜਿੱਥੇ ਮਰਜ਼ੀ ਜਾ ਸਕਦੇ ਹੋ। ਸੋ ਸ਼ੁਰੂ ਕਰਦੇ ਹਾਂ। ਸੋ ਤੁਸੀਂ ਦੇਖੋ ਕਿ ਕਿੰਨੀ ਗੱਡੀਆਂ ਜਿਹੜੀ ਹੈ ਇਹ ਪੰਜਾਬ ਤੋਂ ਇਸ ਰਸਤੇ ਦੇ ਨੂੰ ਇਸਤੇਮਾਲ ਕਰਕੇ ਦਿੱਲੀ ਵੱਲ ਜਿਹੜਾ ਜਾ ਰਹੀਆਂ। ਦੇਖੋ, ਕਿਸੇ ਨੇ ਹਿਸਾਰ ਜਾਣਾ ਹੈ, ਕਿਸੇ ਨੇ ਜਾਣਾ। ਇਹ ਸਿਲਵਰ ਔਕ ਜਿਹੜਾ ਇਹ ਰਿਸੋਰਟ ਹੈ, ਪੰਜਾਬ ਦੇ ਏਰੀਆ ਦੇ ਵਿੱਚ ਬਣਿਆ ਹੋਇਆ ਹੈ ਤੇ ਸਾਹਮਣੇ ਜਿਹੜਾ ਹੈ ਉਹ ਹਰਿਆਣਾ ਦਾ ਏਰੀਆ, ਅੰਬਾਲਾ ਸ਼ਹਿਰ। ਸੋ ਚੱਲਦੇ ਹਾਂ ਆਪਾਂ, ਸ਼ੁਰੂ ਕਰਦੇ ਹਾਂ, ਬਣੇ ਰਹੋ ਤੁਸੀਂ ਸਾਡੇ ਚੈਨਲ ਦੇ ਨਾਲ। ਗੱਡੀ ਮੋੜ ਰਹੇ ਅਸੀਂ। ਸੋ ਅਸੀਂ ਪੰਜਾਬ ਦੇ ਅੰਦਰ ਐਂਟਰ ਹੋ ਗਏ ਹਾਂ। ਇਹ ਸਿਲਵਰ ਔਕ ਸਾਹਮਣੇ ਤੁਹਾਨੂੰ ਦਿਖਾਈ ਦੇ ਰਿਹਾ ਰਿਸੋਰਟ। ਤੇ ਹੁਣ ਜਿਹੜਾ ਹੈ ਪਹਿਲਾ ਪਿੰਡ ਜਿਹੜਾ ਆਏਗਾ ਲੋ ਸਿੰਬਲੀ।
ਇਹ ਅਸੀਂ ਉਰੇ ਤੋਂ ਜਦ ਅੰਬਾਲੇ ਸ਼ਹਿਰ ਤੋਂ ਇਹ ਹਿਸਾਰ ਹਾਈਵੇ ਜਿਹੜਾ ਕ੍ਰਾਸ ਕਰਾਂਗੇ ਤਾਂ ਸਿਲਵਰ ਔਕ ਜਿਹੜਾ ਪੈਲਸ, ਉਸ ਤੋਂ ਬਾਅਦ ਲੋ ਸਿੰਬਲੀ ਪਹਿਲਾ ਜਿਹੜਾ ਪੰਜਾਬ ਦਾ ਪਿੰਡ। ਇਹ ਗੱਡੀਆਂ ਦੇਖੋ ਆ ਰਹੀਆਂ, ਇਹ ਦਿੱਲੀ ਵੱਲ ਜਾ ਰਹੀਆਂ ਤੇ ਅਸੀਂ ਪੰਜਾਬ ਵਿੱਚ ਐਂਟਰ ਹੋਏ ਹਾਂ ਹਰਿਆਣੇ ਤੋਂ। ਸੋ ਇਹ ਪਿੰਡ ਆ ਗਿਆ ਲੋ ਸਿੰਬਲੀ, ਤੁਸੀਂ ਦੇਖ ਸਕਦੇ ਹੋ ਇਹ ਗੱਡੀਆਂ ਆ ਰਹੀਆਂ। ਇਹ ਸਾਹਮਣੇ ਜਿਹੜਾ ਦੇਖੋ ਲਿਖਿਆ ਹੋਇਆ ਵੀ ਪਟਿਆਲਾ ਕਨੌਰ ਕਪੂਰੀ। ਸੋ ਇਹ ਵੀ ਦੋ ਰਸਤੇ ਨਿਕਲਣਗੇ, ਜਿਨ੍ਹਾਂ ਨੇ ਪਟਿਆਲੇ ਜਾਣਾ ਹੈ ਉਹਨਾਂ ਵਾਸਤੇ ਹੋਰ ਰਸਤਾ ਤੇ ਜਿਨੇ ਅੰਮ੍ਰਿਤਸਰ ਸਾਹਿਬ ਸ਼ੰਭੂ ਜਾਣਾ ਹੈ ਉਹਨਾਂ ਵਾਸਤੇ ਹੋਰ ਰਸਤਾ। ਇਹ ਤੁਸੀਂ ਧਿਆਨ ਵਿੱਚ ਰੱਖਣੀ ਹੈ ਗੱਲ, ਕਿਉਂਕਿ ਦੋ ਰਸਤੇ ਇੱਥੇ ਆ ਕੇ ਬੰਦਾ ਜਿਹੜਾ ਹੈ ਇੱਕਦਮ ਸੋਚਣ ਵਿੱਚ ਪੈ ਜਾਂਦਾ ਵੀ ਅਸੀਂ ਜਾਈਏ ਕਿਹੜੇ ਪਾਸੇ ਨੂੰ, ਗਲਤ ਰਸਤਾ ਪੈ ਜਾਂਦਾ। ਤੇ ਜਿਹਨੇ ਪਟਿਆਲੇ ਜਾਣਾ ਹੁੰਦਾ ਇਹ ਲੋ ਸਿੰਬਲੀ ਆ ਗਿਆ ਔਰ ਪਟਿਆਲਾ, ਤੇ ਇਹ ਮੁੜ ਗਿਆ, ਇਹ ਅਸੀਂ ਮੁੜ ਗਏ ਸ਼ੰਭੂ ਵੱਲ। ਸੋ ਰਸਤਾ ਬਹੁਤ ਅੱਛਾ ਹੈ, ਕਿਤੇ ਕਿਤੇ ਤੁਹਾਨੂੰ ਕੁਝ ਰਸਤਾ ਖਰਾਬ ਮਿਲੇਗਾ, ਇਹ ਮੁੜਦੇ ਸਾਰ ਥੋੜਾ ਜਿਹਾ ਰਸਤਾ ਅੱਗੇ ਜਾ ਕੇ ਖਰਾਬ ਮਿਲੇਗਾ। ਜਾਂ ਦਿੱਲੀ ਤੋਂ ਇਹ ਸਾਰੀ ਗੱਡੀਆਂ ਤੁਸੀਂ ਦੇਖ ਸਕਦੇ ਹੋ, ਹਰਿਆਣਾ ਨੰਬਰ ਗੱਡੀਆਂ, ਦਿੱਲੀ ਨੰਬਰ ਗੱਡੀਆਂ ਸਾਰੀਆਂ ਇਸੀ ਰਸਤੇ ਤੋਂ ਅੰਬਾਲਾ ਵੱਲ ਜਾ ਰਹੀਆਂ। ਇਹ ਲੋਕਾਂ ਦੀ ਸਹੂਲਤ ਵਾਸਤੇ ਜਿਹੜੀ ਅਸੀਂ ਵੀਡੀਓ ਬਣਾਈ ਹੈ ਤੇ ਤੁਸੀਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿਹੜੇ ਲੋਕਾਂ ਨੇ ਮਾਤਾ ਵੈਸ਼ਨੋ ਦੇਵੀ, ਅੰਮ੍ਰਿਤਸਰ ਸਾਹਿਬ ਇੱਧਰ ਜਾਣਾ ਹੈ ਪੰਜਾਬ ਵੱਲ ਜਾਂ ਪੰਜਾਬ ਤੋਂ ਦਿੱਲੀ ਵੱਲ ਜਾਣਾ ਹੈ, ਉਹ ਇਸ ਰਸਤੇ ਤੋਂ ਨੂੰ ਇਸਤੇਮਾਲ ਕਰਕੇ ਉਹ ਜਾ ਸਕਦੇ ਹੈ। 10-12 ਕਿਲੋਮੀਟਰ ਫਾਲਤੂ ਜ਼ਰੂਰ ਪੈਂਦਾ, ਲੇਕਿਨ ਸੜਕ ਬਿਲਕੁਲ ਸਾਫ਼ ਹੈ। ਕਿਤੇ ਕਿਤੇ ਦਿੱਕਤ ਦਾ ਸਾਹਮਣਾ ਹਲਕਾ ਫੁਲਕਾ ਕਰਨਾ ਪਏਗਾ। ਇਹ ਦੇਖੋ ਗੱਡੀਆਂ ਕਿੰਨੀਆਂ ਆ ਰਹੀਆਂ, ਸੈਂਕੜੋ ਗੱਡੀਆਂ ਜਿਹੜੀ ਇਸ ਰਸਤੇ ਤੋਂ ਆ ਰਹੀਆਂ, ਤੁਹਾਨੂੰ ਦਿਖਾ ਰਹੇ ਹਾਂ। ਜਦ ਆਪਾਂ ਊਂਟਸਰ ਵੱਲ ਜਾ ਰਹੇ ਹਾਂ ਇਸ ਰੋਡ ਤੇ ਲੋ ਸਿੰਬਲੀ ਤੋਂ, ਤੇ ਇਹ ਥੋੜਾ ਜਿਹਾ ਟੋਟਾ ਜਿਹੜਾ ਤੁਸੀਂ ਦੇਖ ਸਕਦੇ ਹੋ ਇਹ ਖਰਾਬ ਮਿਲੇਗਾ ਤੁਹਾਨੂੰ, ਥੋੜੀ ਜਿਹੀ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ। ਥੋੜੀ ਨਹੀਂ ਪ੍ਰਦੀਪ, ਇਹ ਤਾਂ ਬਹੁਤ ਜ਼ਿਆਦਾ ਦਿੱਕਤ ਦਾ ਸਾਹਮਣਾ ਹੈ ਨਾ ਗੁਰਪ੍ਰੀਤ ਜੀ।
ਇਹ ਘੱਗਰ ਦਰਿਆ ਦੀ ਮਾਰ ਸੀਗੀ ਜੀ।
ਇਹ ਜਦ ਬਾਰਿਸ਼ ਆਈ ਸੀ ਨਾ ਪਿੱਛੇ, ਕਾਫੀ ਬਾੜ ਜੀ ਆਈ ਸੀ ਪੰਜਾਬ ਦੇ ਵਿੱਚ, ਤੇ ਇਹ ਉਸ ਬਾੜ ਨੇ ਜਿਹੜਾ ਹੈ ਰਸਤੇ ਨੂੰ ਖਰਾਬ ਕੀਤਾ। ਇਹ ਥੋੜਾ ਜਿਹਾ ਦਿੱਕਤ ਦਾ ਸਾਹਮਣਾ ਤਾਂ ਕਰਨਾ ਪਏਗਾ।
ਸੰਦੀਪ ਜੀ, ਕਿੰਨਾ ਟਾਈਮ ਹੋ ਗਿਆ ਹੜ੍ਹ ਆਇਆ ਨੂੰ, ਹਲੇ ਤੱਕ ਇਕੱਲੀ ਇਹ ਰੋਡ ਨਹੀਂ, ਜਿੰਨੀ ਵੀ ਘੱਗਰ ਦੇ ਨਾਲ ਲੱਗਦੀਆਂ ਸੜਕਾਂ ਨੇ
ਹਾਂ, ਹਜੇ ਤੱਕ ਇਹ ਰੋਡ ਠੀਕ ਨਹੀਂ ਕੀਤੀ ਗਈ। ਨਹੀਂ, ਸਰਕਾਰ ਨੂੰ ਇਹ ਸੋਚਣਾ ਚਾਹੀਦਾ ਕਿ ਹੁਣ ਜਦ ਇਹ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਸਾਰੀ ਟ੍ਰੈਫਿਕ ਉਰੇ ਤੋਂ ਜਾ ਰਹੀ ਹੈ, ਤੇ ਇਸ ਨੂੰ ਠੀਕ ਕਰਵਾਉਣਾ ਚਾਹੀਦਾ।
ਮਿੱਟੀ ਕਾਰਨ ਅੱਗੇ ਬਾਈਕ ਵੀ ਨਹੀਂ ਦਿਖਦੀ, ਕੋਈ ਗੱਡੀ ਵੀ ਨਹੀਂ ਦਿਖਦੀ।
ਥੋੜਾ ਜਿਹਾ ਟੋਟਾ ਹੀ ਹੈ,
ਦੇਖੋ ਤੁਸੀਂ ਕਿੰਨਾ ਦੇਖੋ ਲੋਕਾਂ ਨੂੰ ਪਰੇਸ਼ਾਨ ਹੋਣਾ ਪੈ ਰਿਹਾ, ਮਿੱਟੀ ਕਿੰਨੀ ਉੱਡ ਰਹੀ ਹੈ ਤੁਸੀਂ ਦੇਖੋ।
ਪਹਿਲ ਦੇ ਤੌਰ ਤੇ ਹੋਣੀ ਚਾਹੀਦੀ ਸੀ, ਜਦ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਵੀ ਇਸੇ
ਹਾਂਜੀ, ਇਸੀ ਰਸਤੇ ਨੂੰ ਸਾਰਿਆਂ ਨੇ ਇਸਤੇਮਾਲ ਕਰਨਾ ਹੈ।
ਹਾਂ ਇਸਤੇਮਾਲ ਕਰਨਾ, ਤਾਂ ਥੋੜਾ ਜਿਹਾ ਟੋਟਾ ਇਹਨੂੰ ਠੀਕ ਕਰਾ ਦੇਣਾ ਚਾਹੀਦਾ ਸੀਗਾ ਇਹ।
ਤੇ ਗੁਰਪ੍ਰੀਤ ਜੀ,
ਘੱਗਰ ਦੇ ਇਹ ਸਭ ਤੋਂ ਵੱਡੀ ਪ੍ਰੋਬਲਮ ਹੈ ਇਸ ਇਲਾਕੇ ਦੀ। ਘੱਗਰ ਦੇ ਨੇੜੇ ਜਿੰਨੇ ਵੀ ਹੈਗੇ ਨੇ ਉਹਨਾਂ 'ਚ ਜਿਹੜੀ ਹੈ ਕੋਈ ਵੀ
ਦੇਖੋ ਕਿੰਨਾ ਜਾਮ ਕਈ ਵਾਰੀ ਉਰੇ ਲੱਗ ਜਾਂਦਾ ਹੈ।
ਜ਼ਰੂਰੀ ਵਸਤੂਆਂ ਨੇ ਜਿਹੜੀਆਂ ਇਹਨਾਂ ਦੇ ਵਿੱਚ ਸਿਰਫ ਉਹੀ ਟਰਾਂਸਪੋਰਟ ਹੋ ਰਹੀ ਹੈ ਇਸ ਰਸਤੇ ਤੋਂ, ਕਿਉਂਕਿ ਹੈਵੀ ਵਹੀਕਲ ਇੱਥੋਂ ਲੰਘਣੇ ਬਹੁਤ ਮੁਸ਼ਕਿਲ ਨੇ। ਘੱਗਰ ਦਰਿਆ ਕਰਕੇ ਪੁਲ ਜਿਹੜੇ ਆ ਬਹੁਤ ਕਮਜ਼ੋਰ ਨੇ, ਪਰ ਮਜਬੂਰੀ ਹੈ ਕਿਉਂਕਿ ਜੇ ਇੱਥੋਂ ਸਮਾਨ ਜ਼ਰੂਰੀ ਨਹੀਂ ਜਾਵੇਗਾ ਫਿਰ ਲੋਕਾਂ ਨੂੰ ਵੀ ਕਈ ਤਰ੍ਹਾਂ ਦੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ।
ਹੂੰ ਹੂੰ
ਇਹ ਵੀ ਸੜਕ
ਹੂੰ ਹੂੰ ਸੜਕ ਦੇਖੋ, ਮੈਂ ਤੁਹਾਨੂੰ ਦਿਖਾਉਂਦਾ, ਦੇਖੋ ਸੜਕ ਦੇਖੋ ਆਹ। ਇਹ ਸੜਕ ਕਿੰਨੀ ਖਰਾਬ ਹੈ ਦੇਖੋ। ਇਹ ਉਂਸਰ ਪਿੰਡ ਆ ਰਿਹਾ ਹੈ, ਘੱਗਰ ਦਰਿਆ ਜਿਹੜਾ ਹੈਗਾ ਆ ਗਿਆ ਘੱਗਰ ਦਰਿਆ। ਤੁਹਾਨੂੰ ਦਿਖਾ ਰਹੇ ਹਾਂ ਕਿਵੇਂ ਲਾਈਨਾਂ ਜਾ ਰਹੀਆਂ ਗੱਡੀ ਦੀਆਂ, ਤੁਹਾਨੂੰ ਮੈਂ ਬਾਹਰੋਂ ਦਿਖਾਉਂਦਾ। ਇਹ ਸਾਹਮਣੇ ਤੁਸੀਂ ਬੋਰਡ ਪੜ੍ਹ ਸਕਦੇ ਹੋ, ਇਸ ਤੇ ਲਿਖਿਆ ਕਿ ਵੀ ਇਹ ਪੁਲ ਜਿਹੜਾ ਸੁਰੱਖਿਅਤ ਨਹੀਂ ਹੈ, ਗੈਰ ਨਿੱਜੀ ਜਾਮ ਲੱਗ ਜਾਂਦਾ ਹੈ। ਛੋਟਾ ਹੈ ਪੁਲ। ਦਿਖਾ ਰਹੇ ਤੁਹਾਨੂੰ ਅੱਗੇ ਗੱਡੀਆਂ ਜਾਮ ਲੱਗੀਆਂ, ਹੌਲੀ ਹੌਲੀ ਜਿਹੜੀ ਹੈ ਟ੍ਰੈਫਿਕ। ਘੱਗਰ ਦਰਿਆ ਇਹ ਰਾਜਪੁਰਾ ਅੰਬਾਲਾ ਲਿਖਿਆ ਉਰੇ, ਸ਼ੰਭੂ ਕਨੌਰ ਰਾਜਪੁਰਾ। ਦਿੱਕਤ ਤਾਂ ਹੈ ਲੋਕਾਂ ਨੂੰ, ਦੇਖੋ ਜਿਹੜੇ ਲੋਕ ਸਫ਼ਰ ਕਰ ਰਹੇ ਹੈ, ਕਿਸੇ ਨੂੰ ਮਜਬੂਰੀ ਹੈ। ਕਨੌਰ ਪਟਿਆਲਾ ਬੋਰਡ ਲੱਗਾ ਜੀ, ਦੇਖੋ ਇਹ ਸਿੱਧਾ ਜਿਹੜਾ ਹੈਗਾ ਕਨੌਰ ਵਾਲੇ ਰਸਤੇ ਨੂੰ ਨਿਕਲੇਗਾ, ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਅਸੀਂ ਜੰਡ ਮੰਗੋਲੀ ਪਿੰਡ ਦੇ ਵਿੱਚ ਆ ਗਏ ਹਾਂ। ਇਹ ਵੀ ਰਸਤੇ 'ਚ ਆਏਗਾ ਪਿੰਡ ਜਦ ਤੁਸੀਂ ਪੰਜਾਬ ਵਿੱਚ ਐਂਟਰ ਕਰੋਗੇ। ਕਾਮੀ ਖੁਰਦ ਚਮਾਰੂ ਪੀਪਲ ਮੰਗੋਲੀ ਅੱਗੇ ਹੈ। ਕਿਤੇ ਕਿਤੇ ਰਸਤਾ ਥੋੜ੍ਹਾ ਜਿਹਾ ਖਰਾਬ ਹੈ, ਵੈਸੇ ਸੜਕ ਠੀਕ ਹੀ ਹੈ। ਪੰਜਾਬ ਤੋਂ ਹਰਿਆਣਾ ਦੇ ਵਿੱਚ ਐਂਟਰ ਕਰਨ ਵਾਸਤੇ ਘੱਟ ਤੋਂ ਘੱਟ 12-13 ਕਿਲੋਮੀਟਰ ਦਾ ਸਫ਼ਰ ਜਿਹੜਾ ਹੈ ਫਾਲਤੂ ਤੇ ਥੋੜ੍ਹੀ ਜਿਹੀ ਪਰੇਸ਼ਾਨੀ।
ਤੇ ਇੱਕ ਰਸਤੇ 'ਚ ਪੁਲ ਮਿਲੇਗਾ ਜਿਹੜਾ ਨਵਾਂ ਬਣਿਆ, ਲੇਕਿਨ ਇਹ ਅਧੂਰੇ ਪੁਲ ਨੂੰ ਸ਼ੁਰੂ ਕਰਨਾ ਪੈ ਗਿਆ ਸਰਕਾਰ ਨੂੰ, ਕਿਉਂਕਿ ਦਿੱਕਤਾਂ ਦਾ ਬਹੁਤ ਸਾਹਮਣਾ ਕਰਨਾ ਪੈ ਰਿਹਾ ਸੀਗਾ। ਤੇ ਪਹਿਲੇ ਥੱਲੋਂ ਜਾਣਾ ਪੈਂਦਾ ਸੀਗਾ, ਤੁਸੀਂ ਦੇਖ ਸਕਦੇ ਹੋ। ਤੇ ਅਧੂਰਾ ਪੁਲ ਹੈ ਹਜੇ, ਤੇ ਬਾਅਦ ਵਿੱਚ ਹੀ ਪੂਰਾ ਹੋਏਗਾ, ਲੇਕਿਨ ਇਹ ਸ਼ੁਰੂ ਕਰਨਾ ਪੈ ਗਿਆ। ਦੇਖੋ ਪਾਣੀ ਦਾ ਛਿੜਕਾਅ ਵੀ ਕਰ ਰਹੇ ਆ ਵੀ ਮਿੱਟੀ ਨਾ ਉੱਡੇ। ਆਹ ਦੇਖੋ, ਆਹ ਦੇਖੋ ਬਾਬਾ ਜੀ ਲੱਗਿਆ ਪਾਣੀ ਦਾ ਛਿੜਕਾਅ ਕਰਨ। ਆਹ ਦੇਖੋ ਵੀ ਮਿੱਟੀ ਉੱਡਦੀ ਹੈ, ਗੱਡੀਆਂ ਜਾ ਰਹੀਆਂ, ਦਿੱਲੀ ਨੰਬਰ ਗੱਡੀਆਂ ਜਾ ਰਹੀਆਂ। ਦੇਖੋ ਦਿੱਲੀ ਵੱਲ। ਪਿੱਪਲ ਮੰਗੋਲੀ 2 ਕਿਲੋਮੀਟਰ ਰਹਿ ਗਿਆ ਪਿੰਡ। ਇਹ ਗੁਰਦੁਆਰਾ ਸਾਹਿਬ ਆ ਗਏ, ਨਥਾਣਾ ਸਾਹਿਬ, ਇਤਿਹਾਸਿਕ ਗੁਰਦੁਆਰਾ ਸਾਹਿਬ ਹੈ। ਪਿੱਪਲ ਮੰਗੋਲੀ, ਜੰਡ ਮੰਗੋਲੀ ਜਿਹੜਾ ਇਹ ਗੁਰਦੁਆਰਾ ਸਾਹਿਬ ਦੇਖ ਸਕਦੇ ਹੋ। ਇੱਥੇ ਗੁਰਪ੍ਰੀਤ ਜੀ ਮੈਨੂੰ ਲੱਗਦਾ ਲੰਗਰ ਹਰ ਟਾਈਮ ਚੱਲਦਾ ਹੋਣਾ ਹੈ ਨਾ।
24 ਘੰਟੇ ਲੰਗਰ ਚੱਲਦਾ ਜੀ।
ਸੋ ਇਹ ਵੀ ਤੁਹਾਨੂੰ ਦੱਸ ਦਈਏ ਕਿ ਇਸ ਗੁਰਦੁਆਰਾ ਸਾਹਿਬ ਦੇ ਵਿੱਚ 24 ਘੰਟੇ ਜਿਹੜਾ ਲੰਗਰ ਦੱਸ ਰਿਹਾ ਗੁਰਪ੍ਰੀਤ ਜੀ, ਕਿਉਂਕਿ ਗੁਰਪ੍ਰੀਤ ਜੀ ਪਿੰਡਾਂ ਦੇ ਵਿੱਚ ਰਹਿੰਦੇ ਆ ਤੇ ਜਿਹੜੇ ਬੰਦੇ ਦੂਰੋਂ ਆ ਰਹੇ ਆ ਰਾਤ ਨੂੰ ਕਈ ਵਾਰੀ, ਆਹ ਦੇਖੋ ਗੁਰੂ ਦਾ ਲੰਗਰ ਲਿਖਿਆ ਹੈ ਜੀ। ਤੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਲੰਗਰ ਵੀ ਜਿਹੜਾ ਹੈ ਖਾ ਸਕਦੇ ਹੋ ਤੇ ਅੱਗੇ ਫਿਰ ਆਪਣੀ ਜਿਹੜੀ ਹੈ ਜਰਨੀ ਯਾਤਰਾ ਸ਼ੁਰੂ ਕਰ ਸਕਦੇ ਹੋ। ਬਹੁਤ ਵਧੀਆ ਗੱਲ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਜੀਟੀ ਰੋਡ ਜਿਹੜਾ ਮੇਨ ਨੈਸ਼ਨਲ ਹਾਈਵੇ ਹੈ ਉਹ 10 ਕਿਲੋਮੀਟਰ ਜਿਹੜਾ ਹੈ ਉਹ ਤੋਂ ਰਹਿ ਗਿਆ। ਗੱਡੀਆਂ ਖਰਾਬ ਹੋ ਜਾਂਦੀਆਂ ਪਿੰਡਾਂ ਦੇ ਵਿੱਚ, ਫਿਰ ਦਿੱਕਤ ਦਾ ਸਾਹਮਣਾ ਵੀ ਬਹੁਤ ਕਰਨਾ ਪੈਂਦਾ ਕਿਉਂਕਿ ਮਿਸਤਰੀ ਨਹੀਂ ਮਿਲਦੇ। ਪਿੱਪਲ ਮੰਗੋਲੀ ਪਿੰਡ ਕ੍ਰਾਸ ਕਰ ਰਹੇ ਹਾਂ ਆਪਾਂ ਤੇ 9 ਕਿਲੋਮੀਟਰ ਨੈਸ਼ਨਲ ਹਾਈਵੇ ਰਹਿ ਗਿਆ ਸਿਰਫ।
ਪਿੱਛੇ ਗਾੜੀ।
ਇਹ ਮੈਂ ਤੁਹਾਨੂੰ ਦਿਖਾ ਦਾਂ ਕਿ ਸ਼ੰਭੂ, ਘੱਗਰ ਸਰਾਏ ਤੇ ਘਨੌਰ ਇਹ ਰਸਤਾ ਆਏਗਾ ਟੀ ਪੁਆਇੰਟ ਤੇ। ਤੁਸੀਂ ਦੇਖ ਸਕਦੇ ਹੋ ਕਿ ਘੱਗਰ, ਘਨੌਰ, ਪਟਿਆਲਾ ਜਾਣ ਵਾਸਤੇ ਇਹ ਵਾਲਾ ਰਸਤਾ ਹੈ, ਇਹ ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਜਾਣਾ ਹੈ ਜਲੰਧਰ, ਰਾਜਪੁਰਾ, ਤੇ ਆਪਾਂ ਇੱਧਰ ਮੁੜ ਗਏ। ਇਹ ਹੁਣ ਆਪਾਂ ਮੁੜੇ ਆ, ਸ਼ੰਭੂ ਜਾ ਰਿਹਾ ਰਸਤਾ ਇਹ। ਤੇ ਪਿੱਛੇ ਜਿਹੜਾ ਤੁਹਾਨੂੰ ਦਿਖਾਇਆ ਸੀਗਾ ਉਹ ਰਸਤਾ ਜਿਹੜਾ ਹੈ ਵਾਇਆ ਘਨੌਰ ਹੋ ਕੇ ਤੇ ਪਟਿਆਲਾ ਤੁਸੀਂ ਜਾ ਸਕਦੇ ਹੋ। ਕਿਸੇ ਨੇ ਨਾਭਾ ਜਾਣਾ ਹੈ, ਕਿਸੇ ਨੇ ਮਲੇਰਕੋਟਲਾ ਜਾਣਾ ਦਿੱਲੀ ਤੋਂ, ਤੇ ਉਹ ਪਿੱਛੇ ਨਿਕਲ ਗਿਆ ਰਸਤਾ। ਤੇ ਇਹ ਜਿਹੜੀਆਂ ਗੱਡੀਆਂ ਦੇਖੋ ਤੁਸੀਂ ਜਾ ਰਹੀਆਂ, ਇਹ ਦਿੱਲੀ ਵੱਲ ਨੂੰ ਜਾ ਰਹੀਆਂ, ਤੇ ਅਸੀਂ ਜਿਹੜਾ ਹੈ ਹੁਣ ਸ਼ੰਭੂ ਵੱਲ ਨੂੰ ਜਾ ਰਹੇ ਹਾਂ। ਤੇ ਜਿੱਥੇ ਆਪਣੀ ਇਹ ਵੀਡੀਓ ਜਿਹੜੀ ਹੈ ਉਹ ਅਸੀਂ ਖਤਮ ਕਰਾਂਗੇ, ਸਮਾਪਤ ਕਰਾਂਗੇ, ਕਿਉਂਕਿ ਇਹੀ ਰਸਤਾ ਤੁਹਾਨੂੰ ਦਿਖਾਣਾ ਸੀ ਅਸੀਂ ਕਿ ਕਿਸ ਤਰ੍ਹਾਂ ਤੁਸੀਂ ਨੈਸ਼ਨਲ ਹਾਈਵੇ ਤੇ ਚੜ੍ਹ ਸਕਦੇ ਹੋ। ਚੰਡੀਗੜ੍ਹ, ਸੌਰੀ ਚੰਡੀਗੜ੍ਹ। ਤੇ ਇਸ ਪਾਸੇ ਲਿਖਿਆ ਹੋਇਆ ਸੀ ਅੰਬਾਲਾ, ਲੇਕਿਨ ਅੰਬਾਲਾ ਇਹ ਰੂਟ ਚੱਲ ਨਹੀਂ ਰਿਹਾ। ਇਹ ਸ਼ੰਭੂ ਵਾਲਾ ਪੁਲ ਆ ਗਿਆ, ਦੇਖੋ ਰੇਲਵੇ ਪੁਲ। ਇਹ ਜਦ ਆਪਾਂ ਕ੍ਰਾਸ ਕਰਾਂਗੇ ਤਾਂ ਆਪਾਂ ਜਿਹੜਾ ਹੈ ਉਹੀ ਨੈਸ਼ਨਲ ਹਾਈਵੇ ਜੋ ਦਿੱਲੀ ਤੋਂ ਲੈ ਕੇ ਅੰਮ੍ਰਿਤਸਰ ਜਲੰਧਰ ਵੱਲ ਜਾ ਰਿਹਾ, ਅਸੀਂ ਉਸ ਤੇ ਪਹੁੰਚ ਜਾਵਾਂਗੇ ਤੇ ਉਰੀ ਜਿਹੜੀ ਆਪਣੀ ਜਰਨੀ ਜਿਹੜੀ ਹੈ ਖਤਮ ਹੋ ਜਾਏਗੀ। ਜਿਹੜਾ ਸ਼ਾਰਟ ਤੁਹਾਨੂੰ ਰਸਤਾ ਦਿਖਾਇਆ ਸੀ ਅੰਬਾਲੇ ਤੋਂ, ਹਿਸਾਰ ਰੋਡ ਤੋਂ ਪੰਜਾਬ ਦੇ ਅੰਦਰ ਕਿਸ ਤਰ੍ਹਾਂ ਐਂਟਰ ਕਰਨਾ, ਇਹ ਨੇੜੇ ਆ ਗਏ, ਬਸ ਤੁਹਾਨੂੰ ਦਿਖਾ ਰਿਹਾ ਹਾਂ। ਇਹ ਸਾਹਮਣੇ ਤੁਹਾਨੂੰ ਦਿਖਾਈ ਦੇ ਰਹੀ ਹੈ ਰੇਲਵੇ ਲਾਈਨ, ਇਹ ਤੁਹਾਨੂੰ ਦਿਖਾਈ ਦੇ ਰਹੀ ਹੈ ਰੇਲਵੇ ਲਾਈਨ, ਆ ਦੇਖੋ ਲਾਈਨ ਆ ਗਈ। ਇਹ ਸਾਹਮਣੇ ਨੈਸ਼ਨਲ ਹਾਈਵੇ ਤੁਹਾਨੂੰ ਨਜ਼ਰ ਆਏਗਾ, ਸਾਹਮਣੇ ਨੈਸ਼ਨਲ ਹਾਈਵੇ, ਬੜਾ ਫੇਮਸ ਜਿਹੜਾ ਪੈਟਰੋਲ ਪੰਪ ਨਜ਼ਰ ਆ ਰਿਹਾ ਸਾਹਮਣੇ, ਨਾਮਧਾਰੀ ਪੈਟਰੋਲ ਪੰਪ। ਇਹ ਪੁਲ ਬਿਲਕੁਲ ਉਹਦੇ ਨਾਲ ਹੀ ਉਤਰੇਗਾ ਤੇ ਤੁਸੀਂ ਜਿਹੜਾ ਲੈਫਟ ਸਾਈਡ ਸਿੱਧਾ ਅੰਮ੍ਰਿਤਸਰ ਸਾਹਿਬ, ਜਲੰਧਰ, ਮਾਤਾ ਵੈਸ਼ਨੋ ਦੇਵੀ, ਹਿਮਾਚਲ, ਜਿੱਥੇ ਮਰਜ਼ੀ ਜਾ ਸਕਦੇ ਹੋ, ਚੰਡੀਗੜ੍ਹ। ਤੇ ਰਾਈਟ ਸਾਈਡ ਜਿਹੜਾ ਹੈ ਜਿੱਥੇ ਕਿਸਾਨਾਂ ਨੇ ਧਰਨਾ ਲਾਇਆ ਹੋਇਆ, ਉਹ ਵੀ ਤੁਹਾਨੂੰ ਦਿਖਾ ਦਈਏ, ਰਾਜਪੁਰਾ ਅੰਬਾਲਾ।
ਅੱਗੇ ਨੂੰ ਜਾਣਾ ਫਿਰ
ਤੇ ਇਹ ਤੁਹਾਨੂੰ ਰਸਤਾ ਅਸੀਂ ਦਿਖਾਤਾ। ਇਹ ਜਿਹੜਾ ਬੋਰਡ ਲੱਗਿਆ ਰਾਜਪੁਰਾ, ਸੋ ਤੁਹਾਨੂੰ ਲੈ ਕੇ ਆਏ ਹਾਂ ਅਸੀਂ ਹਿਸਾਰ ਰੋਡ ਤੋਂ ਪੰਜਾਬ ਵੱਲ ਐਂਟਰ ਕੀਤਾ ਪਿੰਡਾਂ ਚੋਂ ਹੁੰਦੇ ਹੋਏ। ਅਸੀਂ ਤਿੰਨੋਂ ਮੌਜੂਦ ਸੀਗੇ ਇਸ ਵੀਡੀਓ ਦੇ ਵਿੱਚ। ਪ੍ਰਦੀਪ ਚੌਧਰੀ ਸਾਡੇ ਨਾਲ ਮੌਜੂਦ ਹੈ, ਗੁਰਪ੍ਰੀਤ ਜੀ ਹੈ ਤੇ ਮੈਂ ਤੁਹਾਡਾ ਆਪਣਾ ਸੰਦੀਪ ਚੌਧਰੀ। ਸੋ ਅਸੀਂ ਇਸ ਵੀਡੀਓ ਨੂੰ ਖਤਮ ਕਰਦੇ ਹਾਂ ਤੇ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਲੋਕਾਂ ਦੀ ਸਹੂਲਤ ਵਾਸਤੇ, ਤਾਂ ਕਿ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਇਨਫੋਰਮੇਸ਼ਨ ਮਿਲ ਸਕੇ ਕਿ ਦਿੱਲੀ ਤੋਂ ਆਪਾਂ ਪੰਜਾਬ ਵਿੱਚ ਕਿਸ ਤਰ੍ਹਾਂ ਐਂਟਰ ਹੋਣਾ ਤੇ ਪੰਜਾਬ ਵਿੱਚੋਂ ਆਪਾਂ ਦਿੱਲੀ ਵੱਲ ਨੈਸ਼ਨਲ ਹਾਈਵੇ ਤੇ ਕਿਸ ਤਰ੍ਹਾਂ ਜਾਣਾ। ਸਾਰੀ ਵੀਡੀਓ ਤੁਹਾਡੇ ਸਾਹਮਣੇ ਤੇ ਜ਼ਿਆਦਾ ਤੋਂ ਜ਼ਿਆਦਾ ਇਸ ਨੂੰ ਸ਼ੇਅਰ ਕਰੋ ਤਾਂ ਕਿ ਇਹ ਇਨਫੋਰਮੇਸ਼ਨ ਸਾਰਿਆਂ ਤੱਕ ਪਹੁੰਚ ਸਕੇ। ਆਪਾਂ ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਜੈ ਹਿੰਦ।